ਪੰਜਾਬ ਹਰਿਆਣਾ ਦੇ ਵਿਚਕਾਰ ਪਾਣੀ ਦਾ ਮੁੱਦਾ ਇੱਕ ਨਇਆ ਰੂਪ ਧਾਰਨ ਕਰ ਗਿਆ ਹੈ। ਪੰਜਾਬ ਕੇ ਮੁੱਖ ਮੰਤਰੀ ਵੱਲੋਂ ਨੰਗਲ ਡੈਮ ਤੇ ਜਿੱਥੇ ਭਾਖੜਾ ਬਿਆਸ ਮੈਨੇਜਮੈਂਟ ਦਾ ਕੰਟਰੋਲ ਰੂਮ ਹੈ, ਉੱਥੇ ਕੰਟਰੋਲ ਕਰ ਲਿਆ ਗਿਆ ਹੈ। ਔਰ ਇਸ ਨੂੰ ਲੈ ਕੇ ਅੱਜ ਤੁਸੀਂ ਦੇਖ ਰਹੇ ਹੋ ਵੀ ਪੰਜਾਬ ਦੇ ਵਿੱਚ ਵਿਰੋਧੀ ਧਿਰਾਂ ਦੇ ਨਾਲ ਵੀ ਮੀਟਿੰਗ ਕਰ ਰਹੀ ਹੈ ਪੰਜਾਬ ਸਰਕਾਰ। ਔਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਇਹ ਹੈ ਹਾਂਸੀ ਬੁਟਾਣਾ ਨਹਿਰ। ਹਾਂਸੀ ਬੁਟਾਣਾ ਨਹਿਰ ਜਿਹੜੀ ਸੁੱਕੀ ਪਈ ਹੈ ਅਠਾਰਾਂ ਸਤਾਰਾਂ ਸਾਲਾਂ ਤੋਂ। ਹਰਿਆਣਾ ਕੇ ਮੁੱਖ ਮੰਤਰੀ ਸਾਬਕਾ ਭੁਪਿੰਦਰ ਸਿੰਘ ਹੁੱਡਾ ਨੇ ਇਸ ਨਹਿਰ ਦਾ ਨਿਰਮਾਣ ਕਰਾਇਆ ਸੀ। ਭਾਖੜਾ ਨਹਿਰ ਤੁਹਾਨੂੰ ਦਿਖਾ ਰਹੇ ਹਾਂ, ਇਹ ਭਾਖੜਾ ਨਹਿਰ ਜਾਰੀ ਹੈ। ਇਸ ਭਾਖੜਾ ਨਹਿਰ ਤੇ ਇੱਥੇ ਹੀ ਜਿੱਥੇ ਅਸੀਂ ਖੜੇ ਹਾਂ, ਉਸ ਸਾਈਫਨ ਤੇ ਹਾਂਸੀ ਬੁਟਾਣਾ ਨਹਿਰ ਦੇ ਜਿੱਥੇ ਪੈਂਚਰ ਲਾ ਕੇ ਇੱਥੋਂ ਪਾਣੀ ਲੈ ਕੇ ਇਹਨਾਂ ਨੇ ਹਰਿਆਣਾ ਦੇ ਦੱਖਣ ਹਰਿਆਣਾ ਦੇ ਵਿੱਚ ਲੈ ਕੇ ਜਾਣਾ ਸੀ, ਲੇਕਿਨ ਪਾਣੀ ਅੱਜ ਤੱਕ ਨਹੀਂ ਆ ਸਕਿਆ ਇਸ ਨਹਿਰ ਦੇ ਵਿੱਚ, ਕਿਉਂਕਿ ਮਾਮਲਾ ਪਾਣੀ ਪੰਜਾਬ ਦੇ ਕੋਲ ਨਹੀਂ ਹੈ। ਪੰਜਾਬ ਇਹੀ ਬਾਰ-ਬਾਰ ਕਹਿ ਰਿਹਾ ਪਾਣੀ ਸਾਡੇ ਕੋਲ ਨਹੀਂ ਹੈ। ਔਰ ਇਹ ਨਹਿਰ ਤੁਹਾਨੂੰ ਦਿਖਾ ਰਹੇ ਹਾਂ ਸੁੱਕੀ ਪਈ ਹੈ, ਹਾਂਸੀ ਬੁਟਾਣਾ ਨਹਿਰ ਜਿਹੜੀ ਸੁੱਕੀ ਪਈ ਹੈ, ਲੇਕਿਨ ਇਹ ਪੰਜਾਬ ਦੇ ਲਈ ਇੱਕ ਨੁਕਸਾਨਦਾਇਕ ਸਾਬਤ ਹੋ ਰਹੀ ਹੈ। ਬਰਸਾਤ ਦੇ ਦਿਨਾਂ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚ, ਸਮਾਣਾ ਉਪਮੰਡਲ, ਪਾਤੜਾਂ ਇਲਾਕੇ ਦੇ ਵਿੱਚ ਔਰ ਐਸ ਵਾਈ ਐਲ ਵੀ ਇਹ ਜਿਹੜੀ ਨਹਿਰਾਂ ਹੈ, ਪਾਣੀ ਇਹਨਾਂ ਵਿੱਚ ਆਇਆ ਨਹੀਂ, ਲੇਕਿਨ ਪੰਜਾਬ ਦੇ ਵਿੱਚ ਇਹ ਹੜ੍ਹਾਂ ਦਾ ਕਾਰਨ ਬਣ ਰਹੀ ਹੈ, ਕਿਉਂਕਿ ਹੜ੍ਹ ਹੋਣ ਆਉਣ ਨਾਲ ਕਿਸਾਨਾਂ ਦੀ ਫਸਲਾਂ ਤਬਾਹ ਹੁੰਦੀਆਂ, ਜਾਨੀ ਮਾਲੀ ਨੁਕਸਾਨ ਹੁੰਦਾ ਹੈ। ਔਰ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਪੰਜਾਬ ਦੇ ਵਿੱਚ ਪਾਣੀ ਦੇਣ ਨੂੰ ਕਿਸੇ ਸਟੇਟ ਲਈ ਲਈ ਨਹੀਂ ਹੈ। ਜਿੰਨਾ ਪਾਣੀ ਉਹਨਾਂ ਦਾ ਸਟੇਟਾਂ ਦਾ ਬਣਦਾ ਸੀ, ਹਰਿਆਣਾ ਦਾ ਬਣਦਾ ਸੀ, ਅਸੀਂ ਉਹਨਾਂ ਨੂੰ ਦੇਤਾ। ਸਾਡੇ ਕੋਲ ਤਾਂ ਕਿਸਾਨਾਂ ਨੂੰ ਔਰ ਪੀਣ ਵਾਲੇ ਪਾਣੀ ਕੀ ਵੀ ਕਿੱਲਤ ਹੈ, ਜ਼ਮੀਨ ਦਾ ਪਾਣੀ ਹੇਠਾਂ ਚਲਾ ਗਿਆ ਹੈ, ਪਾਣੀ ਅਸੀਂ ਇੱਕ ਬੂੰਦ ਨਹੀਂ ਦੇ ਸਕਦੇ। ਹੁਣ ਇਹ ਮਸਲਾ ਕਿਸ ਤਰ੍ਹਾਂ ਹੱਲ ਹੋਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।
ਦੇਖੋ, ਇਹ ਲਗਾਤਾਰ ਪਿਛਲੇ ਇੱਕ ਅਪ੍ਰੈਲ ਤੋਂ ਇਹ ਪ੍ਰੋਗਰਾਮ ਨੇ ਜਿਹੜੇ ਸਕੂਲਾਂ ਦੇ ਚੱਲ ਰਹੇ ਨੇ ਔਰ ਅੱਜ ਵੀ ਚਾਰ ਸਕੂਲਾਂ ਦੇ ਵਿੱਚ ਪ੍ਰੋਗਰਾਮ ਹੈ। ਦੋ 'ਚ ਮੈਂ ਜਾਇਆ, ਹੁਣ ਅੱਗੇ ਤੀਜੇ ਚਤਹਿਰੇ ਜਾਣਾ ਔਰ ਇੱਕ ਹੋਰ ਪਿੰਡ ਹੈ, ਚਾਰ ਪਿੰਡਾਂ 'ਚ ਅੱਜ ਪ੍ਰੋਗਰਾਮ ਹੈ। ਔਰ ਜਿਹੜੇ ਸਕੂਲ ਨੇ ਉਹਨਾਂ ਦੀ ਨੁਹਾਰ ਜਿਹੜੀ ਬਦਲੀ ਜਾ ਰਹੀ ਹੈ ਔਰ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜਿਹੜੇ ਬੱਚੇ ਨੇ, ਸਾਡਾ ਸਰਮਾਇਆ ਨੇ, ਉਹਨਾਂ ਨੂੰ ਬਿਲਕੁਲ ਹੀ ਇਹਦਾ ਜਿਹੜਾ ਫਾਇਦਾ ਹੋਣਾ, ਕਿਉਂਕਿ ਚੰਗੇ ਕਲਾਸਰੂਮ ਬਣੇ ਨੇ, ਚੰਗੀਆਂ ਲੈਬਾਂ ਬਣੀਆਂ ਨੇ ਔਰ ਟੀਚਰ ਚੰਗਾ ਪੜ੍ਹਾ ਰਹੇ ਨੇ, ਲਿਖਾ ਰਹੇ ਨੇ। ਮੈਨੂੰ ਉਮੀਦ ਹੈ ਕਿ ਇਹ ਪੰਜਾਬ ਪਹਿਲਾ ਇਹੋ ਜਿਹਾ ਸੂਬਾ ਹੋਊਗਾ ਜਿੱਥੇ ਬੱਚਿਆਂ ਦੀ ਜਿਹੜੀ ਪੜ੍ਹਨ ਦੀ ਜਿਹੜੀ ਪੜ੍ਹੇ ਲਿਖੇ ਸਾਖਰਤਾ ਦਾ ਜਿਹੜਾ ਉਹ ਆ ਉਹ ਸੌ ਪਰਸੈਂਟ ਜਿਹੜਾ ਹੋਣ ਜਾ ਰਿਹਾ। ਦੇਖੋ, ਪਹਿਲਾਂ ਜੇ ਆਪਾਂ ਐਤਕੀ ਬਜਟ ਦੀ ਇਹ ਗੱਲ ਕਰੀਏ, ਮੈਨੂੰ ਲੱਗਦਾ ਕਿ ਇੰਨਾ ਬਜਟ ਕਦੇ ਕਿਸੇ ਸਰਕਾਰ ਨੇ ਨਹੀਂ ਰੱਖਿਆ। ਸਤਾਰਾਂ ਹਜ਼ਾਰ ਕਰੋੜ ਦੇ ਕਰੀਬ ਜਿਹੜਾ ਬਜਟ ਦੇ ਵਿੱਚ ਹਿੱਸਾ ਰੱਖਿਆ ਗਿਆ ਔਰ ਆਏ ਸਾਲ ਅਸੀਂ ਬਹੁਤੇ ਸਕੂਲਾਂ 'ਚ ਸਾਨੂੰ ਪਤਾ ਨਹੀਂ ਵੀ ਉੱਥੇ ਕਿੰਨਾ ਕਿੰਨਾ ਫੰਡ ਗਿਆ ਔਰ ਹੁਣ ਜਦੋਂ ਜਾ ਕੇ ਪਤਾ ਲੱਗਦਾ ਪਤਾ ਲੱਗਦਾ ਕਿ ਕਿਤੇ ਅੱਠ ਲੱਖ, ਕਿਤੇ ਦਸ ਲੱਖ, ਮਤਲਬ ਕਿ ਹਰ ਇੱਕ ਸਕੂਲ ਨੂੰ ਜਿਹੜਾ ਪੈਸਾ ਹੈ ਉਹ ਗਿਆ। ਸੋ ਉਹੀ ਹੈ ਕਿ ਸਰਕਾਰ ਦੀ ਨੀਤ ਹੈ ਜਿਹੜੀ ਉਹ ਚੰਗੇ ਪਾਸੇ ਆ, ਕਿਉਂਕਿ ਬੱਚੇ ਸਾਡਾ ਭਵਿੱਖ ਨੇ, ਸੋ ਉਹ ਪੜ੍ਹਨਗੇ ਲਿਖਣਗੇ ਤਾਂ ਸਾਡਾ ਸੂਬਾ ਵੀ ਤਰੱਕੀ ਕਰੂ। ਸਭ ਤੋਂ ਪਹਿਲਾਂ ਤਾਂ ਇਹ ਹੈ, ਸਾਡੇ ਹਾਂਸੀ ਬੁਟਾਣਾ ਨਹਿਰ ਕੱਢੀ ਸਮਾਣੇ, ਉਹਦਾ ਸਾਨੂੰ ਨੁਕਸਾਨ ਹੋਇਆ ਬਹੁਤ ਵੱਡਾ, ਕਿਉਂਕਿ ਸਾਈਫਨ ਨਹੀਂ ਰੱਖੇ, ਹਾਲਾਂਕਿ ਪਾਣੀ ਉਹਦੇ ਵਿੱਚ ਦੀ ਨਹੀਂ ਚੱਲ ਰਿਹਾ, ਕੋਈ ਸਾਈਫਨ ਨਹੀਂ ਰੱਖੇ, ਉਹਦੇ ਨਾਲ ਜਿਹੜਾ ਹੜ੍ਹਾਂ ਦਾ ਪ੍ਰਕੋਪ ਹੈ ਉਹ ਜਿਹੜਾ ਵਧਿਆ। ਔਰ ਚਾਹੇ ਐਸ ਵਾਈ ਐਲ ਹੋਵੇ ਜਾਂ ਹਾਂਸੀ ਬੁਟਾਣਾ ਹੋਵੇ, ਇਹ ਖਾਲੀ ਆਪਣੀਆਂ ਰੋਟੀਆਂ ਸੇਕਣ ਵਾਸਤੇ ਕੱਢੀ ਗਈਆਂ ਨੇ। ਕੋਈ ਸਹੀ ਮਾਇਨੇ 'ਚ ਪਾਣੀ ਬਣਦੇ ਨਹੀਂ। ਜਿੰਨਾ ਹਰਿਆਣੇ ਦਾ, ਰਾਜਸਥਾਨ ਦਾ ਜਿਹੜਾ ਹਿੱਸਾ ਬਣਦਾ ਉਹ ਉਹਨਾਂ ਨੂੰ ਪ੍ਰੋਪਰ ਦਿੱਤਾ ਜਾ ਰਿਹਾ। ਹੁਣ ਇਹ ਜਿਹੜੀ ਇਹ ਇਕੱਤੀ ਮਾਰਚ ਤੱਕ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਆ ਜਿਹੜਾ ਉਹ ਪੂਰਾ ਲੈ ਚੁੱਕਿਆ। ਔਰ ਪਿਛਲੀਆਂ ਸਰਕਾਰਾਂ ਜਿਹੜੀਆਂ ਰਹੀਆਂ ਨੇ, ਕਿਉਂਕਿ ਉਹ ਪਾਣੀ ਨਹਿਰੀ ਪਾਣੀ ਵਰਤਦੀ ਨਹੀਂ ਸੀ, ਉਹ ਉਹਨਾਂ ਨੂੰ ਜਿੰਨਾ ਕਹਿੰਦੇ ਸੀ ਓਨਾ ਪਾਣੀ ਦੇਈ ਜਾਂਦੇ ਸੀ। ਪਰ ਹੁਣ ਅਸੀਂ ਪੰਜਾਬ ਦਾ ਜਿਹੜਾ ਪਾਣੀ ਆ, ਅੱਸੀ ਪਰਸੈਂਟ ਪਾਣੀ ਆ ਅਸੀਂ ਆਪਦੇ ਹਿੱਸੇ ਦਾ ਵਰਤ ਰਹੇ ਹਾਂ। ਸਾਡੇ ਲਈ ਵੀ ਕਿਸੇ ਨੂੰ ਦੇਣ ਨੂੰ ਪਾਣੀ ਹੈ ਹੀ ਨਹੀਂ। ਸੋ ਸਰਕਾਰ ਵੱਲੋਂ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਖਤ ਸਟੈਂਡ ਹੈ, ਇੱਕ ਬੂੰਦ ਪਾਣੀ ਦੀ ਕਿਸੇ ਵਾਸਤੇ ਨਹੀਂ ਹੈ। ਜਿਹੜਾ ਹਿੱਸਾ ਬਣਦਾ ਉਹ ਅਸੀਂ ਰੋਕਣਾ ਨਹੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.